ਤਿੰਨ ਮਰੀਜ਼ਾਂ ਦੀ ਮੌਤ ਹੋਣ ਦਾ ਮਾਮਲਾ ਹਜੇ ਥੰਮਿਆ ਨਹੀਂ ਸੀ ਕਿ ਅੱਜ ਸਵੇਰੇ ਇੱਕ ਨਵੇਂ ਮਾਮਲੇ ਨੂੰ ਲੈ ਕੇ ਹਸਪਤਾਲ ਵਿੱਚ ਹੰਗਾਮਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ।
ਹਜ਼ਾਰ ਰੁਪਇਆ ਲਿਆ ਮੇਰੇ ਤੋਂ, ਟੀਕਾ ਭਾਈ ਨੇ ਪਾਰਟੀ ਕੱਟੀ। ਮੈਨੂੰ ਕਹਿੰਦਾ ਤੂੰ ਤੇ ਇਹ ਕੰਮ ਆ ਭਾਈ ਜਵਾਬ ਲੈਣਾ ਤੋਂ।
ਕਿਸ ਚੀਜ਼ ਦਾ ਤਿੰਨ
ਦੋ ਸੌ ਪਚਾਨਵੇਂ ਦੋ ਸੌ ਪਚਾਨਵੇਂ ਲਾਉਣੀ ਭਾਈ।
ਤਿੰਨ ਹਜ਼ਾਰ ਕਿਸ ਚੀਜ਼ ਦਾ ਬਣ ਗਿਆ?
ਭਾਜੀ ਬੇਲ ਹੈ ਜੀ।
ਕਾਹਦੀ ਪਰਚੀ ਕਰਾਉਣੇ ਸੀ ਤੁਸੀਂ?
ਭਾਜੀ ਪਾਰਟੀ ਮੈਂ ਅੰਦਰ ਦਵਾਈ ਲੈਣੀ, ਮੈਨੂੰ ਕਹਿੰਦਾ ਜਿੱਦਾਂ ਨਸ਼ਾ ਹੋਊਗਾ ਟੀਕੇ ਗੁੰਮ ਲਾਉਣਾ।
ਜੀ। ਜੀ।
ਭਾਜੀ ਇਹ ਬਾਖਲਾ ਕਿਹਾ, ਇਹ ਮੈਂ ਤੋਂ ਲੈਣਾ ਆਪ ਦਾ।
ਤੁਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ?
ਭਾਜੀ ਇਹ ਕਹਿੰਦਾ ਦੋ ਸੌ ਪਚਾਨਵੇਂ ਲਾਉਣੀ ਭਾਜੀ।
ਨਹੀਂ, ਤਿੰਨ ਹਜ਼ਾਰ
ਭਾਜੀ ਏਦਾਂ ਹੀ ਮੈਨੂੰ ਕਹਿੰਦਾ ਦੇ ਦੇ ਚੋਰੀ ਚੋਰੀ।
ਕੋਈ ਕੋਈ ਨਾਮ ਪਤਾ ਨਾਮ ਪਤਾ ਭਾਈ ਜੀ ਉਹਨਾਂ ਦਾ?
ਭਾਜੀ ਹੁਣ ਪੁੱਛੂਗਾ, ਇਹਨੇ ਉਹਨੇ ਕਹਿਣਾ ਭਾਜੀ ਨੇ ਇਹ ਬਾਰੀ ਬਾਰੇ ਬੋਲਿਆ ਭਾਈ ਸਰਦਾਰ, ਇਹ ਦੋਵੇਂ ਠੋਕਾਂ ਭਾਜੀ। ਭਾਜੀ ਉਹ ਮੁੰਡੇ ਅੰਦਰ ਵਾ।
ਮੁੰਡੇ ਤੁਹਾਡੇ ਕੀ ਲੱਗ- ਲੱਗਦੇ ਸੀ ਜਿਹੜੇ ਤੁਸੀਂ- ਨਹੀਂ, ਜਿਹੜੇ ਤਾਂ- ਜਿਹਨਾਂ ਪਰਚੀ ਕਟਾਈ ਸੀ ਉਦੋਂ ਤੁਸੀਂ ਅਹ, ਜੀ।
ਭਾਜੀ ਮੇਰੇ ਕੋਲ ਨਹੀਂ ਲਾ ਦਿਓ। ਭਾਜੀ ਮੈਂ ਆਪਣੀ ਗਿਆ ਕਰੋ। ਹਾਂਜੀ ਭਾਜੀ ਉਹਨੂੰ ਗਿਆ, ਭਾਜੀ ਉਹਨੇ ਬੇਲ ਲਿਆ ਜਾਣਾ ਪਤਾ ਨੀ ਮੈਨੂੰ ਹੱਥ ਮਾਰਿਆ ਦੋਨੀ ਮੇਰੇ ਹੱਥੀ ਪੇ ਦੋਨੀ ਆਏ।
ਜੀ। ਜੀ। ਜੀ।
ਸਰਦਾਰ ਬੀਬੇ ਤੋਂ ਤਿੰਨ ਹਜ਼ਾਰ ਰੁਪਇਆ ਲਿਆ, ਮੈਨੂੰ ਕਹਿੰਦਾ ਹੋਰ ਦੇ ਪੈਸੇ ਮੈਂ ਕਿੱਥੋਂ ਮੈਂ ਭਾਈ ਇਹ ਲੜਾਈ ਕੀਤੀ ਮੇਰੇ ਨਾਲ ਉਹਨੇ।
ਤੁਸੀਂ ਇੱਕ
ਆਪਣੇ ਸਮਾਜ ਬਾਰੇ, ਆਪਣੇ ਸਮਾਜ ਬਾਰੇ
ਇੱਕ ਚੀਜ਼ ਦੇਖੋ, ਇੱਕ ਚੀਜ਼ ਦੇਖੋ, ਜਿਹੜਾ ਕੀ ਕਹਿੰਦੇ ਸਿਕਿਉਰਿਟੀ ਤੁਹਾਡੇ ਕੋਲ ਫੁੱਲ ਖੜੀ ਸੀ, ਉਹਨਾਂ ਨੇ ਕੋਈ ਨਹੀਂ ਕਿਹਾ?
ਆਂਦਾ ਉਹ ਭਾਈ।
ਸਿਕਿਉਰਿਟੀ ਨੇ ਕੁਛ ਨਹੀਂ ਕਿਹਾ? ਸਿਕਿਉਰਿਟੀ ਨੇ ਕੁਛ ਨਹੀਂ ਕਿਹਾ?
ਮੇਰੀ ਗੱਲ ਸੁਣੋ, ਮੇਰੇ ਹੱਥੀ ਪੇ ਦੋ ਸੌ ਪਚਾਨਵੇਂ ਰੋਟੀਆਂ, ਕਹਿੰਦਾ ਕਹਿੰਦਾ ਤੇਰੇ ਬਹੁਤ ਕੋਈ ਫਿਰ। ਭਾਜੀ ਸਰਦਾਰ ਦਾ ਅੰਦਰ ਆ।
ਪਰਚੀ ਜਿਹੜੇ ਕੱਟਦੇ ਪਏ ਉਹ?
ਹਾਂ ਭਾਜੀ, ਕਹਿੰਦਾ ਤੂੰ ਆਪਣੇ ਭਾਜੀ ਮੈਂ ਪਾਰਟੀ ਹੁਣ ਮੇਰੀ ਬਰਾਦਰੀ ਵਾਲੇ ਬੋਲਿਆ, ਇਹਦਾ ਮੈਨੂੰ ਇਨਸਾਫ ਚਾਹੀਦਾ ਭਾਜੀ। ਹੋਇਆ ਕੀ ਸੀਗਾ? ਭਾਜੀ ਮੈਂ ਪਾਰਟੀ ਨੂੰ ਗਿਆ, ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲਿਆ, ਮੈਨੂੰ ਕਹਿੰਦਾ ਤਿੰਨ ਹੋਰ ਦੇ, ਮੈਂ ਕਿਹਾ ਨਹੀਂ ਜਾਣਾ, ਕਹਿੰਦਾ ਭਾਈ ਇਹ ਕੋਈ ਆਣਾ ਇਹਨੇ ਦੋ ਸੌ ਸਰਦਾਰ ਦੋ ਸੌ ਪਚਾਨਵੇਂ ਰੋਟੀ ਭਾਈ। ਅੱਜ ਮੈਂ ਤੁਹਾਨੂੰ ਲਾਉਂਗਾ।
ਨਾਮ ਆਪਣਾ?
ਰਵਿੰਦਰ ਸਿੰਘ।
ਕੀ ਗੱਲ ਕੀ ਹੋਈ ਸਰ ਪੂਰੀ?
ਭਾਈ, ਬਿਨਾਂ ਸਾਈਡ ਤੋਂ ਲਾਈਨ 'ਚ ਆਇਆ ਉਹ ਤੇ ਮੈਂ ਉਹਨੂੰ ਕਿਹਾ ਵੀ ਤੂੰ ਲਾਈਨ 'ਚ ਆ ਕੇ ਕੰਮ ਕਰਾ, ਠੀਕ ਹੈ ਨਾ? ਤੇ ਆ ਕੇ ਕਹਿਣ ਲੱਗਾ, ਗਾਲਾਂ ਕੱਢਣ ਲੱਗ ਗਿਆ ਉੱਚੀ ਉੱਚੀ ਆ ਕੇ, ਗੰਦੀਆਂ ਗੰਦੀਆਂ ਗਾਲਾਂ। ਕਹਿੰਦਾ ਬਾਹਰ ਆ, ਤੈਨੂੰ ਇਹ ਕਰਦੇ ਆ, ਉਹ ਕਰਦੇ ਆ। ਉਹ ਦੂਜਾ ਮੁੰਡਾ ਮੇਰੇ ਨਾਲ ਬੈਠਾ ਸੀ, ਉਹ ਉੱਠ ਕੇ ਆਇਆ ਹੈਲਪ ਵਾਸਤੇ ਵੀ ਪਿੱਛੇ ਆ ਜਾ, ਵੀ ਪੇਸ਼ੈਂਟ ਦੀ ਲਾਈਨ ਹੈ। ਸੋਮਵਾਰ ਆ, ਰਸ਼ ਬਹੁਤ ਜ਼ਿਆਦਾ ਹੈਗਾ, ਲਾਈਨਾਂ ਲੰਬੀਆਂ, ਸਾਨੂੰ ਵੀ ਪਤਾ ਵੀ ਲਾਈਨਾਂ ਲੰਬੀਆਂ ਹੈਗੀਆਂ, ਠੀਕ ਹੈ ਜੀ।
ਹੂੰ।
ਬਸ ਉਹ ਆ ਕੇ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਤੂੰ ਤਿੰਨ ਹਜ਼ਾਰ ਰੁਪਇਆ ਲਿਆ ਮੇਰੇ ਤੋਂ, ਤਿੰਨ ਹਜ਼ਾਰ ਰੁਪਇਆ ਲਿਆ। ਏਦਾਂ ਕੀ ਪਤਾ ਨਹੀਂ ਕਿਸ ਚੀਜ਼ ਦਾ, ਆਪਣੇ ਕੋਲ ਤਾਂ ਕੰਮ ਹੀ ਨਹੀਂ ਹੁੰਦਾ ਤਿੰਨ ਹਜ਼ਾਰ ਦਾ ਕੋਈ।
ਇੱਕ ਤਿੰਨ ਹਜ਼ਾਰ ਦਾ ਐਲੀਗੇਸ਼ਨ ਲਗਾ ਰਹੇ ਹੋ, ਕਿਸ ਚੀਜ਼ ਦਾ ਲਗਾ ਰਹੇ ਹੋ? ਤੇ ਕੋਈ ਬਰਾਦਰੀ ਬਾਰੇ ਅਪਸ਼ਬਦ ਵੀ ਕਹਿ ਰਹੇ ਤੁਸੀਂ?
ਨਹੀਂ ਨਹੀਂ, ਕੁਛ ਨਹੀਂ ਕਿਹਾ ਜੀ। ਉਹ ਤਾਂ ਜੋ ਐਲੀਗੇਸ਼ਨ ਲਗਾਣੇ ਉਹ ਵੈਸੇ ਹੀ ਬੰਦਾ ਲਗਾਈ ਜਾਂਦਾ, ਹੁਣ ਜਦੋਂ ਕਹਿ ਹੀ ਗਿਆ ਬੰਦੇ ਨੂੰ ਵੀ ਲਾਈਨ 'ਚ ਆ।
ਹੁਣ ਤੁਸੀਂ ਮੌਕੇ ਦੀ ਸੀਟ ਤੇ ਬੈਠੇ ਹੋ, ਤੁਸੀਂ ਆਪਣੇ ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ?
ਹਾਂਜੀ।
ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ ਇਦਾਂ?
ਤੇ ਹਾਂਜੀ, ਜੇ ਸਾਡੇ ਕੋਈ ਉਹ ਹੈਗੀ ਤਾਂ ਆਪਾਂ ਕਹਾਂਗੇ ਜੀ ਮਿਸਬਿਹੇਵ ਹੋਇਆ।
ਕਿਸ ਤਰ੍ਹਾਂ ਦੇ ਦਿਓ, ਤੁਸੀਂ ਕੰਮ ਵੀ ਕਰਦੇ ਹੋ ਸਰ, ਜਨਤਾ ਵੀ ਵੇਖਦੇ ਹੋ, ਤੁਹਾਡੇ ਨਾਲ ਮਿਸਬਿਹੇਵ ਹੋਇਆ?
ਸਾਰੇ ਦੇਖੋ, ਇੰਨੇ ਬੰਦੇ ਆਉਂਦੇ ਆ, ਅਸੀਂ ਹੁਣ ਇੱਥੇ ਘਰੋਂ ਕੰਮ ਕਰਨ ਵਾਸਤੇ, ਸਾਡਾ ਵੀ ਪਰਿਵਾਰ ਆ, ਹੁਣ ਗਾਲਾਂ ਖਾਣ ਤਾਂ ਕੋਈ ਵੀ ਨਹੀਂ ਆਉਂਦਾ।
ਜੀ।
ਹੁਣ ਕਿੰਨੀ ਕੁ ਵਾਰੀ ਗਾਲਾਂ ਖਾਈ ਜਾਵਾਂਗੇ ਕਿਸੇ ਤੋਂ, ਦੱਸੋ? ਠੀਕ ਹੈ, ਬਦਤਮੀਜੀ ਥੋੜੀ ਕੋਈ ਕਰੇਗਾ ਸਾਡੇ ਨਾਲ ਆ ਕੇ। ਸੀਟ ਤੇ ਬੈਠੇ ਆ, ਕੰਮ ਕਰਦੇ ਪਏ ਆ ਸਾਰਿਆਂ ਦਾ, ਕਿਸੇ ਨੂੰ ਪਰੇਸ਼ਾਨ ਕਰਦੇ ਆ ਤਾਂ ਵੀ ਹੈਗਾ।
ਸਰਕਾਰੀ ਦਾਇਰੇ 'ਚ ਬੈਠੇ ਹੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਇਹਦਾ ਮਿਸਬਿਹੇਵ ਹੁੰਦਾ?
ਹਾਂਜੀ, ਇਹ ਵੀ ਇੱਥੇ ਸਿਕਿਉਰਿਟੀ ਵਾਲੇ ਲੱਗੇ ਹੋਣ ਵੀ ਲਾਈਨ ਸਿੱਧੇ ਲਗਾਉਣ। ਸਾਈਡ ਤੋਂ ਆਉਂਦੇ ਆ ਬੰਦੇ, ਆ ਕੇ ਡਿਸਟਰਬ ਕਰਦੇ ਆ, ਦੂਜੇ ਬੰਦੇ ਇਤਰਾਜ਼ ਕਰਦੇ ਜਿਹੜੇ ਲਾਈਨ 'ਚ ਖੜੇ ਹੈਗੇ ਵੀ ਅਸੀਂ ਇੰਨੀ ਇੰਨੀ ਦੇਰ ਤੋਂ ਖੜੇ ਹੋ ਖੜੇ ਆ। ਉਹਨਾਂ ਨੇ ਵੀ ਕਿਹਾ ਨਾਲ ਵਾਲਿਆਂ ਨੇ ਵੀ ਤੁਸੀਂ ਲਾਈਨ 'ਚ ਆਓ, ਨਹੀਂ ਮੰਨਿਆ ਉਹ, ਬਲਕਿ ਗਾਲਾਂ ਕੱਢਣ ਲੱਗ ਗਿਆ।
ਸਰਕਾਰ ਨੂੰ ਅਪੀਲ ਕਰਦੇ ਹੋ ਕਿ ਇਹਨਾਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਵੱਲੋਂ?
ਬਿਲਕੁਲ ਸਰ, ਇਹ ਤਾਂ ਹੈਗਾ ਹੀ ਹੈ ਵੀ ਪਬਲਿਕ ਪਰੇਸ਼ਾਨ ਨਾ ਹੋਵੇ ਜੀ।
ਜਲੰਧਰ ਦੇ ਸਿਵਲ ਹਸਪਤਾਲ ਵਿਖੇ ਬੀਤੇ ਦਿਨ ਆਕਸੀਜਨ ਪਲਾਂਟ ਵਿੱਚ ਆਈ ਖਰਾਬੀ ਤੋਂ ਬਾਅਦ ਤਿੰਨ ਮਰੀਜ਼ਾਂ ਦੀ ਮੌਤ ਹੋਣ ਦਾ ਮਾਮਲਾ ਹਜੇ ਥੰਮਿਆ ਨਹੀਂ ਸੀ ਕਿ ਅੱਜ ਸਵੇਰੇ ਇੱਕ ਨਵੇਂ ਮਾਮਲੇ ਨੂੰ ਲੈ ਕੇ ਹਸਪਤਾਲ ਵਿੱਚ ਹੰਗਾਮਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ।
ਹਜ਼ਾਰ ਰੁਪਇਆ ਲਿਆ ਮੇਰੇ ਤੋਂ। ਠੀਕ ਆ ਭਾਈ, ਨੇ ਪਾਰਟੀ ਕੱਟੀ, ਮੈਨੂੰ ਕਹਿੰਦਾ ਤੂੰ ਤੇ ਇਹ ਕੰਮ ਆ ਭਾਈ ਸਾਲ ਲੈਣਾ ਤੋਂ।
ਕਿਸ ਚੀਜ਼ ਦਾ ਦੇਣਾ?
ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਲਾਉਣੀ ਭਾਈ।
ਤਿੰਨ ਹਜ਼ਾਰ ਕਿਸ ਚੀਜ਼ ਦਾ ਬਣ ਗਿਆ?
ਭਾਜੀ ਬੇਨ ਹੈ ਜੀ।
ਕਾਹਦੀ ਪਰਚੀ ਕਟਾਉਣੇ ਸੀ ਤੁਸੀਂ?
ਭਾਜੀ, ਪਾਰਟੀ ਮੈਂ ਅੰਦਰ ਦਵਾਈ ਲੈਣੀ।
ਜੀ।
ਮੈਨੂੰ ਕਹਿੰਦਾ ਜਿੱਦਾਂ ਨਸ਼ਾ ਹੋਊਗਾ ਟੀਕੇ ਗੁੰਮ ਲਾਉਣਾ।
ਜੀ।
ਭਾਜੀ, ਇਹਨੇ ਬਾਖਲਾ ਕਿਹਾ ਇਹ ਮੈਂ ਕੋਲ ਲੈਣਾ ਆਪ ਦਾ।
ਤੁਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ?
ਭਾਜੀ, ਇਹ ਕਹਿੰਦਾ ਦੋ ਸੌ ਪਚਾਨਵੇਂ ਲਾਉਣੀ ਭਾਜੀ।
ਨਹੀਂ, ਤਿੰਨ ਹਜ਼ਾਰ
ਭਾਜੀ, ਏਦਾਂ ਹੀ ਮੈਨੂੰ ਕਹਿੰਦਾ ਦੇ ਦੇ ਚੋਰੀ ਚੋਰੀ।
ਕੋਈ ਕੋਈ ਨਾਮ ਪਤਾ ਨਾਮ ਪਤਾ ਬਾਈ ਜੀ ਉਹਨਾਂ ਦਾ?
ਭਾਜੀ, ਹੁਣ ਪੁੱਛੂਗਾ ਇਹਨੇ ਕੂੜੇ ਕਹਿਣਾ ਭਾਜੀ ਨੇ। ਇਹ ਬਾਰੀ ਬਾਰੇ ਬੋਲਿਆ ਭਾਈ ਸਰਦਾਰ, ਇਹ ਦੋਵੇਂ ਠੋਕਾਂ ਭਾਜੀ। ਭਾਜੀ, ਉਹ ਮੁੰਡੇ ਅੰਦਰ ਵਾ।
ਮੁੰਡੇ ਤੁਹਾਡੇ ਕੀ ਲੱਗ- ਲੱਗਦੇ ਸੀ ਜਿਹੜੇ ਤੁਸੀਂ?
ਭਾਜੀ, ਮੇਰੇ ਕੋਲ ਨਹੀਂ ਲਾ ਦਿਓ।
ਨਹੀਂ, ਜਿਹੜੇ ਤਾਂ- ਜਿਹਨਾਂ ਪਰਚੀ ਕਟਾਈ ਸੀ ਉਦੋਂ ਤੁਸੀਂ ਅਹ, ਜੀ।
ਭਾਜੀ, ਮੈਂ ਆਪਣੀ ਗਿਆ ਕਰੂੰ। ਹਾਂਜੀ।
ਜੀ।
ਭਾਜੀ ਉਹਨੂੰ ਗਿਆ, ਭਾਜੀ ਉਹਨੇ ਬੇਲ ਲਿਆ ਜਾਣਾ ਪਤਾ ਨੀ ਮੈਨੂੰ ਹੱਥ ਮਾਰਿਆ ਦੋਨੀ ਮੇਰੇ ਹੱਥੀ ਪੇ ਦੋਨੀ ਆਲੇ।
ਜੀ। ਜੀ।
ਸਰਦਾਰ ਬੀਬੇ ਤੋਂ ਤਿੰਨ ਹਜ਼ਾਰ ਰੁਪਇਆ ਲਿਆ, ਮੈਨੂੰ ਕਹਿੰਦਾ ਹੋਰ ਦੇ ਪੈਸੇ। ਮੈਂ ਕਿੱਥੋਂ ਮੈਂ ਭਾਈ ਇਹ ਗੱਲ ਲੜਾਈ ਕੀਤੀ ਮੈਨੂੰ ਉਹਨੇ ਆਪਣੇ ਸਮਾਜ ਬਾਰੇ, ਆਪਣੇ ਸਮਾਜ ਬਾਰੇ।
ਤੁਸੀਂ ਇੱਕ ਇੱਕ ਚੀਜ਼ ਦੇਖੋ, ਇੱਕ ਚੀਜ਼ ਦੇਖੋ, ਜਿਹੜਾ ਕੀ ਕਹਿੰਦੇ ਸਿਕਿਉਰਿਟੀ ਤੁਹਾਡੇ ਕੋਲ ਖੜੀ ਸੀ, ਉਹਨਾਂ ਨੇ ਕੋਈ ਨਹੀਂ ਕਿਹਾ?
ਆਂਦਾ ਭਾਈ।
ਸਿਕਿਉਰਿਟੀ ਨੇ ਕੁਛ ਨਹੀਂ ਕਿਹਾ? ਸਿਕਿਉਰਿਟੀ ਨੇ ਕੁਛ ਨਹੀਂ ਕਿਹਾ?
ਮੇਰੀ ਗੱਲ ਸੁਣੋ, ਮੇਰੇ ਹੱਥੀ ਪੇ ਦੋ ਸੌ ਪਚਾਨਵੇਂ ਰੋਟੀਆਂ, ਕਹਿੰਦਾ ਕਹਿੰਦਾ ਤੇਰੇ ਬਹੁਤ ਕੋਈ ਫਿਰ। ਭਾਜੀ, ਸਰਦਾਰ ਜਾਂਦਾ।
ਪਰਚੀ ਜਿਹੜੇ ਕੱਟਦੇ ਪਏ ਹੋ?
ਹਾਂ ਭਾਜੀ, ਕਹਿੰਦਾ ਤੂੰ ਆਪਣੇ ਭਾਜੀ, ਮੈਂ ਪਾਰਟੀ ਹੁਣ ਮੇਰੀ ਬਰਾਦਰੀ ਵਾਲੇ ਬੋਲੇ ਆ, ਇਹਦਾ ਮੈਨੂੰ ਇਨਸਾਫ ਚਾਹੀਦਾ ਭਾਜੀ। ਹੋਇਆ ਕੀ ਸੀਗਾ? ਭਾਜੀ, ਮੈਂ ਪਾਰਟੀ ਹੋ ਗਿਆ, ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲਿਆ, ਮੈਨੂੰ ਕਹਿੰਦਾ ਤਿੰਨ ਹੋਰ ਦੇ। ਮੈਂ ਕਿਹਾ ਨਹੀਂ ਜਾਣਾ, ਕਹਿੰਦਾ ਭਾਈ ਇਹ ਕੋਈ ਜਾਣਾ ਇਹਨੇ ਦੋ ਸੌ ਸਰਦਾਰ ਦੋ ਸੌ ਪਚਾਨਵੇਂ ਰੋਟੀ ਭਾਈ। ਅੱਜ ਮੈਂ ਧੰਨਾ ਲਾਉਂਗਾ।
ਨਾਮ ਆਪਣਾ?
ਰਵਿੰਦਰ ਸਿੰਘ।
ਕੀ ਗੱਲ ਕੀ ਹੋਈ ਸਰ ਪੂਰੀ?
ਭਾਈ, ਬਿਨਾਂ ਸਾਈਡ ਤੋਂ ਲਾਈਨ 'ਚ ਆਇਆ ਉਹ ਤੇ ਮੈਂ ਉਹਨੂੰ ਕਿਹਾ ਵੀ ਤੂੰ ਲਾਈਨ 'ਚ ਆ ਕੇ ਕੰਮ ਕਰਾ, ਠੀਕ ਹੈ ਨਾ? ਤੇ ਆ ਕੇ ਕਹਿਣ ਲੱਗਾ, ਗਾਲਾਂ ਕੱਢਣ ਲੱਗ ਗਿਆ ਉੱਚੀ ਉੱਚੀ ਆ ਕੇ, ਗੰਦੀਆਂ ਗੰਦੀਆਂ ਗਾਲਾਂ। ਕਹਿੰਦਾ ਬਾਹਰ ਆ, ਤੈਨੂੰ ਇਹ ਕਰਦੇ ਆ, ਉਹ ਕਰਦੇ ਆ। ਉਹ ਦੂਜਾ ਮੁੰਡਾ ਮੇਰੇ ਨਾਲ ਬੈਠਾ ਸੀ, ਉਹ ਉੱਠ ਕੇ ਆਇਆ ਹੈਲਪ ਵਾਸਤੇ ਵੀ ਪਿੱਛੇ ਆ ਜਾ, ਵੀ ਪੇਸ਼ੈਂਟ ਦੀ ਲਾਈਨ ਹੈ। ਸੌ ਵਾਰ ਰਸ਼ ਬਹੁਤ ਜ਼ਿਆਦਾ ਹੈਗਾ, ਲਾਈਨਾਂ ਲੰਬੀਆਂ, ਸਾਨੂੰ ਵੀ ਪਤਾ ਵੀ ਲਾਈਨਾਂ ਲੰਬੀਆਂ ਹੈਗੀਆਂ, ਠੀਕ ਹੈ ਜੀ।
ਹੂੰ
ਬਸ ਉਹ ਆ ਕੇ ਗਾਲਾਂ ਕੱਢਣ ਲੱਗ ਗਿਆ, ਕਹਿੰਦੇ ਤੂੰ ਤਿੰਨ ਹਜ਼ਾਰ ਰੁਪਇਆ ਲਿਆ ਮੇਰੇ ਤੋਂ, ਤਿੰਨ ਹਜ਼ਾਰ ਰੁਪਇਆ ਲਿਆ। ਇਦਾਂ ਕੀ ਪਤਾ ਨਹੀਂ ਕਿਸ ਚੀਜ਼ ਦਾ, ਆਪਾਂ ਕੋਲ ਤਾਂ ਕੰਮ ਹੀ ਨਹੀਂ ਹੁੰਦਾ ਤਿੰਨ ਹਜ਼ਾਰ ਦਾ ਕੋਈ।
ਇੱਕ ਤਿੰਨ ਹਜ਼ਾਰ ਦਾ ਐਲੀਗੇਸ਼ਨ ਲਗਾ ਰਹੇ ਹੋ, ਕਿਸ ਚੀਜ਼ ਦਾ ਲਗਾ ਰਹੇ ਹੋ? ਤੇ ਕੋਈ ਬਰਾਦਰੀ ਬਾਰੇ ਅਪਸ਼ਬਦ ਵੀ ਕਹਿ ਰਹੇ ਤੁਸੀਂ?
ਨਹੀਂ ਨਹੀਂ, ਕੁਛ ਨਹੀਂ ਕਿਹਾ ਜੀ। ਉਹ ਤਾਂ ਜੋ ਮੈਂ ਐਲੀਗੇਸ਼ਨ ਲਗਾਣੇ, ਉਹ ਵੈਸੇ ਹੀ ਬੰਦਾ ਲਗਾਈ ਜਾਂਦਾ। ਹੁਣ ਜਦੋਂ ਕਹਿ ਹੀ ਆ ਬੰਦੇ ਨੂੰ ਵੀ ਲਾਈਨ 'ਚ ਆ।
ਹੁਣ ਤੁਸੀਂ ਮੌਕੇ ਦੀ ਸੀਟ ਤੇ ਬੈਠੇ ਹੋ, ਤੁਸੀਂ ਆਪਣੇ ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ?
ਹਾਂਜੀ।
ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ ਇਦਾਂ?
ਤੇ ਹਾਂਜੀ, ਜੇ ਸਾਡੇ ਕੋਈ ਉਹ ਹੈਗੀ ਤਾਂ ਆਪਾਂ ਕਹਾਂਗੇ ਜੀ ਮਿਸਬਿਹੇਵ ਹੋਇਆ ਜੀ।
ਕਿਸ ਤਰ੍ਹਾਂ ਦੇ ਦਿਓ, ਤੁਸੀਂ ਕੰਮ ਵੀ ਕਰਦੇ ਹੋ ਸਰ, ਜਨਤਾ ਵੀ ਵੇਖਦੇ ਹੋ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ।
ਸਾਰੇ ਦੇਖੋ, ਇੰਨੇ ਬੰਦੇ ਆਉਂਦੇ ਆ, ਅਸੀਂ ਹੁਣ ਇੱਥੇ ਘਰੋਂ ਕੰਮ ਕਰਨ ਵਾਸਤੇ, ਸਾਡਾ ਵੀ ਪਰਿਵਾਰ ਹੈ, ਹੁਣ ਗਾਲਾਂ ਖਾਣ ਤਾਂ ਕੋਈ ਵੀ ਨਹੀਂ ਆਉਂਦਾ।
ਜੀ।
ਹੁਣ ਕਿੰਨੀ ਕੁ ਵਾਰੀ ਗਾਲਾਂ ਖਾਈ ਜਾਵਾਂਗੇ ਕਿਸੇ ਤੋਂ, ਦੱਸੋ? ਠੀਕ ਹੈ, ਬਦਤਮੀਜੀ ਥੋੜੀ ਕੋਈ ਕਰੇਗਾ ਸਾਡੇ ਨਾਲ ਆ ਕੇ। ਸੀਟ ਤੇ ਬੈਠੇ ਆ, ਕੰਮ ਕਰਦੇ ਪਏ ਆ ਸਾਰਿਆਂ ਦਾ, ਜਾਂ ਕਿਸੇ ਨੂੰ ਪਰੇਸ਼ਾਨ ਕਰਦੇ ਆ ਤਾਂ ਵੀ ਹੈਗਾ।
ਸਰਕਾਰੀ ਦਾਇਰੇ 'ਚ ਬੈਠੇ ਹੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਇਦਾਂ ਮਿਸਬਿਹੇਵ ਹੁੰਦਾ?
ਹਾਂਜੀ, ਇਹ ਵੀ ਇੱਥੇ ਸਿਕਿਉਰਿਟੀ ਵਾਲੇ ਲੱਗੇ ਹੋਣ ਵੀ ਲਾਈਨ ਸਿੱਧੇ ਲਗਾਉਣ। ਸਾਈਡ ਤੋਂ ਆਉਂਦੇ ਆ ਬੰਦੇ, ਆ ਕੇ ਡਿਸਟਰਬ ਕਰਦੇ ਆ, ਦੂਜੇ ਬੰਦੇ ਇਤਰਾਜ਼ ਕਰਦੇ ਜਿਹੜੇ ਲਾਈਨ 'ਚ ਖੜੇ ਹੈਗੇ ਵੀ ਅਸੀਂ ਇੰਨੀ ਇੰਨੀ ਦੇਰ ਤੋਂ ਖੜੇ ਹੋ ਖੜੇ ਆ। ਉਹਨਾਂ ਨੇ ਵੀ ਕਿਹਾ ਨਾਲ ਵਾਲਿਆਂ ਨੇ ਵੀ ਤੁਸੀਂ ਲਾਈਨ 'ਚ ਆਓ, ਨਹੀਂ ਮੰਨਿਆ ਉਹ, ਬਲਕਿ ਗਾਲਾਂ ਕੱਢਣ ਲੱਗ ਗਿਆ।
ਹੂੰ। ਸਰਕਾਰ ਨੂੰ ਅਪੀਲ ਕਰਦੇ ਹੋ ਕਿ ਇਹਨਾਂ ਇਸ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਵੱਲੋਂ?
ਬਿਲਕੁਲ ਸਰ, ਇਹ ਤਾਂ ਹੈਗਾ ਹੀ ਹੈ ਵੀ ਪਬਲਿਕ ਪਰੇਸ਼ਾਨ ਨਾ ਹੋਵੇ ਜੀ।
ਜਲੰਧਰ ਦੇ ਸਿਵਲ ਹਸਪਤਾਲ ਵਿਖੇ ਬੀਤੇ ਦਿਨ ਆਕਸੀਜਨ ਪਲਾਂਟ ਵਿੱਚ ਆਈ ਖਰਾਬੀ ਤੋਂ ਬਾਅਦ ਤਿੰਨ ਮਰੀਜ਼ਾਂ ਦੀ ਮੌਤ ਹੋਣ ਦਾ ਮਾਮਲਾ ਹਜੇ ਥੰਮਿਆ ਨਹੀਂ ਸੀ ਕਿ ਅੱਜ ਸਵੇਰੇ ਇੱਕ ਨਵੇਂ ਮਾਮਲੇ ਨੂੰ ਲੈ ਕੇ ਹਸਪਤਾਲ ਵਿੱਚ ਹੰਗਾਮਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ-ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ-ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ।
ਹਜ਼ਾਰ ਰੁਪਇਆ ਲਿਆ ਮੇਰੇ ਤੋਂ ਟੀਕਾ ਭਾਈ ਨੇ ਪਾਰਟੀ ਕੱਟੀ, ਮੈਨੂੰ ਕਹਿੰਦਾ ਤੂੰ ਤੇ ਇਹ ਕੰਮ ਆ ਭਾਈ ਨਾਲ ਲੈਣਾ ਤੂੰ।
ਕਿਸ ਚੀਜ਼
ਇਹ ਤਿੰਨ
ਦੋ ਸੌ ਪਚਾਨਵੇਂ ਦੋ
ਦਾ ਦੇਣਾ?
ਤਿੰਨ ਹਜ਼ਾਰ ਰੁਪਇਆ ਭਾਜੀ, ਤਿੰਨ ਹਜ਼ਾਰ ਰੁਪਇਆ
ਸੌ ਪਚਾਨਵੇਂ ਲਾਉਣੀ ਭਾਈ।
ਤਿੰਨ ਹਜ਼ਾਰ ਕਿਸ ਚੀਜ਼ ਦਾ ਬਣ ਗਿਆ?
ਭਾਜੀ ਬੇਨ ਹੈ ਜੀ।
ਕਾਹਦੀ ਪਰਚੀ ਕਟਾਉਣੇ ਸੀ ਤੁਸੀਂ?
ਭਾਜੀ, ਪਾਰਟੀ ਮੈਂ ਅੰਦਰ ਦਵਾਈ ਲੈਣੀ, ਮੈਨੂੰ ਕਹਿੰਦਾ ਜਿੱਦਾਂ ਨਸ਼ਾ ਹੋਗਾ ਟੀਕੇ ਗੁੰਮ ਲਾਉਣਾ।
ਜੀ ਜੀ।
ਭਾਜੀ, ਇਹਨੇ ਬਾਖਲਾ ਕਿਹਾ, ਇਹ ਮੈਂ ਤੋਂ ਲੈਣਾ ਆਪ ਦਾ।
ਤਿੰਨ ਹਜ਼ਾਰ ਰੁਪਇਆ ਕਾ ਚੀਜ਼ ਲੈ ਲਿਆ ਇਹਨਾਂ ਨੇ?
ਤੁਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ?
ਭਾਜੀ, ਇਹ ਕਹਿੰਦਾ ਦੋ ਸੌ ਪਚਾਨਵੇਂ ਲਾਉਣੀ ਭਾਜੀ।
ਨਹੀਂ, ਤਿੰਨ ਹਜ਼ਾਰ
ਨਹੀਂ, ਤਿੰਨ ਹਜ਼ਾਰ ਰੁਪਇਆ ਕਾਹਦਾ ਲੈ ਲਿਆ?
ਭਾਜੀ, ਏਦਾਂ ਹੀ ਮੈਨੂੰ ਕਹਿੰਦਾ ਦੇ ਦੇ ਚੋਰੀ ਚੋਰੀ।
ਕੋਈ
ਤੁਸੀਂ ਪੁੱਛੋ ਉਹਨਾਂ ਨੂੰ।
ਭਾਜੀ, ਹੁਣ ਪੁੱਛੂਗਾ ਇਹਨੇ ਚੂੜੇ ਕਹਿਣਾ ਭਾਜੀ ਇਹਨੇ ਇਹ ਬਾਈ ਬਾਰੇ ਬੋਲਿਆ ਭਾਈ ਸਰਦਾਰ, ਇਹ ਦੋਵੇਂ ਠੋਕਾਂ ਭਾਜੀ।
ਕੋਈ ਨਾਮ ਪਤਾ, ਨਾਮ ਪਤਾ ਬਾਈ ਜੀ ਉਹਨਾਂ ਦਾ?
ਜਿਨ੍ਹਾਂ ਦੇ ਨਾਲ ਹੋਈ ਉਹ ਕੌਣ ਹੈ?
ਭਾਜੀ, ਉਹ ਮੁੰਡੇ ਅੰਦਰ ਵਾ।
ਮੁੰਡੇ ਤੁਹਾਡੇ ਕੀ ਲੱਗ- ਲੱਗਦੇ ਸੀ ਜਿਹੜੇ ਤੁਸੀਂ?
ਭਾਜੀ, ਮੇਰੇ ਕੋਲ ਨਹੀਂ ਲਾ ਦਿਓ।
ਨਹੀਂ, ਜਿਹੜੇ ਤਾਂ- ਜਿਹਨਾਂ ਪਰਚੀ ਕਟਾਈ ਸੀ ਉਦੋਂ ਤੁਸੀਂ ਅ, ਜੀ।
ਭਾਈ, ਮੈਂ ਆਪਣੀ ਗਿਆ ਕਰੋ। ਹਾਂਜੀ।
ਜੀ।
ਭਾਜੀ ਨੂੰ ਗਿਆ, ਭਾਜੀ ਉਹਨੇ ਬੇਲ ਲਿਆ ਜਾਣਾ ਬੰਦੇ ਮੈਨੂੰ ਹੱਥ ਮਾਰਿਆ ਦੋਨੀ ਮੇਰੇ ਹੱਥੀ ਪੇ ਦੋਨੀ ਆਲੇ।
ਜੀ। ਜੀ।
ਸਰਦਾਰ ਬੀਬੇ ਤੋਂ ਤਿੰਨ ਹਜ਼ਾਰ ਰੁਪਇਆ ਲਿਆ, ਮੈਨੂੰ ਕਹਿੰਦਾ ਹੋਰ ਦੇ ਪੈਸੇ। ਮੈਂ ਕਿੱਥੋਂ ਮਾ ਭਾਈ, ਇਹ ਲੜਾਈ ਕੀਤੀ ਮੇਰੇ ਨਾਲ ਉਹਨੇ।
ਤੁਸੀਂ ਇੱਕ
ਆਪਣੇ ਸਮਾਜ ਬਾਰੇ, ਆਪਣੇ ਸਮਾਜ ਬਾਰੇ।
ਇੱਕ ਚੀਜ਼ ਦੇਖੋ, ਇੱਕ ਚੀਜ਼ ਦੇਖੋ, ਜਿਹੜਾ ਕੀ ਕਹਿੰਦੇ ਸਿਕਿਉਰਿਟੀ ਤੁਹਾਡੇ ਕੋਲ ਖੜੀ ਸੀ, ਉਹਨਾਂ ਨੇ ਕੋਈ ਨਹੀਂ ਕਿਹਾ?
ਅੰਦਾ ਭਾਈ।
ਸਿਕਿਉਰਿਟੀ ਨੇ ਕੁਛ ਨਹੀਂ ਕਿਹਾ? ਸਿਕਿਉਰਿਟੀ ਨੇ ਕੁਛ ਨਹੀਂ ਕਿਹਾ?
ਮੇਰੀ ਗੱਲ ਸੁਣੋ, ਮੇਰੇ ਹੱਥੀ ਪੇ ਦੋ ਸੌ ਪਚਾਨਵੇਂ ਰੋਟੀਆਂ, ਕਹਿੰਦਾ ਕਹਿੰਦਾ ਤੇਰੇ ਬਹੁਤ ਕੋਈ ਫਿਰ। ਕੌਣ ਕਹਿੰਦਾ ਹੈ? ਭਾਈ ਸਰਦਾਰ ਜਾਂਦਾ।
ਪਰਚੀ ਜਿਹੜੇ ਕੱਟਦੇ ਪਏ ਉਹ?
ਹਾਂ ਭਾਜੀ, ਕਹਿੰਦਾ ਤੂੰ ਆਪਣੇ ਭਾਜੀ, ਮੈਂ ਪਾਰਟੀ ਹੁਣ ਮੇਰੀ ਬਰਾਦਰੀ ਵਾਲੇ ਬੋਲਿਆ, ਇਹਦਾ ਮੈਨੂੰ ਇਨਸਾਫ ਚਾਹੀਦਾ ਭਾਜੀ। ਹੋਇਆ ਕੀ ਸੀਗਾ? ਭਾਜੀ, ਮੈਂ ਪਾਰਟੀ ਹੋ ਗਿਆ, ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲਿਆ, ਮੈਨੂੰ ਕਹਿੰਦਾ ਤਿੰਨ ਹੋਰ ਦੇ। ਮੈਂ ਕਿਹਾ ਨਹੀਂ ਜਾਣਾ, ਕਹਿੰਦਾ ਭਾਈ ਇਹ ਕੋਲ ਜਾਣਾ। ਇਹਨੇ ਦੋ ਸੌ ਸਰਦਾਰ ਦੋ ਸੌ ਪਚਾਨਵੇਂ ਰੋਟੀ ਭਾਈ। ਅੱਜ ਮੈਂ ਤੁਹਾਨੂੰ ਲਾਉਂਗਾ।
ਨਾਮ ਆਪਣਾ?
ਰਵਿੰਦਰ ਸਿੰਘ।
ਕੀ ਗੱਲ ਕੀ ਹੋਈ ਸਰ ਪੂਰੀ?
ਭਾਈ, ਬਿਨਾਂ ਸਾਈਡ ਤੋਂ ਲਾਈਨ 'ਚ ਆਇਆ ਉਹ ਤੇ ਮੈਂ ਉਹਨੂੰ ਕਿਹਾ ਵੀ ਤੂੰ ਲਾਈਨ 'ਚ ਆ ਕੇ ਕੰਮ ਕਰਾ, ਠੀਕ ਹੈ ਨਾ? ਤੇ ਆ ਕੇ ਕਹਿਣ ਲੱਗਾ, ਗਾਲਾਂ ਕੱਢਣ ਲੱਗ ਗਿਆ ਉੱਚੀ ਉੱਚੀ ਆ ਕੇ, ਗੰਦੀਆਂ ਗੰਦੀਆਂ ਗਾਲਾਂ। ਕਹਿੰਦਾ ਬਾਹਰ ਆ, ਤੈਨੂੰ ਇਹ ਕਰਦੇ ਆ, ਉਹ ਕਰਦੇ ਆ। ਉਹ ਦੂਜਾ ਮੁੰਡਾ ਮੇਰੇ ਨਾਲ ਬੈਠਾ ਸੀ, ਉਹ ਉੱਠ ਕੇ ਆਇਆ ਹੈਲਪ ਵਾਸਤੇ ਵੀ ਪਿੱਛੇ ਆ ਜਾ, ਵੀ ਪੇਸ਼ੈਂਟ ਦੀ ਲਾਈਨ ਹੈ। ਸੋਮਵਾਰ ਆ, ਰਸ਼ ਬਹੁਤ ਜ਼ਿਆਦਾ ਹੈਗਾ, ਲਾਈਨਾਂ ਲੰਬੀਆਂ, ਸਾਨੂੰ ਵੀ ਪਤਾ ਵੀ ਲਾਈਨਾਂ ਲੰਬੀਆਂ ਹੈਗੀਆਂ, ਠੀਕ ਹੈ ਜੀ।
ਹੂੰ।
ਬਸ ਉਹ ਆ ਕੇ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਤੂੰ ਤਿੰਨ ਹਜ਼ਾਰ ਰੁਪਇਆ ਲਿਆ ਮੇਰੇ ਤੋਂ, ਤਿੰਨ ਹਜ਼ਾਰ ਰੁਪਇਆ ਲਿਆ। ਇਦਾਂ ਕੀ ਪਤਾ ਨਹੀਂ ਕਿਸ ਚੀਜ਼ ਦਾ, ਆਪਾਂ ਕੋਲ ਤਾਂ ਕੰਮ ਹੀ ਨਹੀਂ ਹੁੰਦਾ ਤਿੰਨ ਹਜ਼ਾਰ ਦਾ ਕੋਈ।
ਇੱਕ ਤਿੰਨ ਹਜ਼ਾਰ ਦਾ ਐਲੀਗੇਸ਼ਨ ਲਗਾ ਰਹੇ ਹੋ, ਕਿਸ ਚੀਜ਼ ਦਾ ਲਗਾ ਰਹੇ ਹੋ? ਤੇ ਕੋਈ ਬਰਾਦਰੀ ਬਾਰੇ ਅਪਸ਼ਬਦ ਵੀ ਕਹਿ ਰਹੇ ਤੁਸੀਂ?
ਨਹੀਂ ਨਹੀਂ, ਕੁਝ ਨਹੀਂ ਕਿਹਾ ਜੀ। ਉਹ ਤਾਂ ਜੋ ਮੈਂ ਐਲੀਗੇਸ਼ਨ ਲਗਾਣੇ, ਉਹ ਵੈਸੇ ਹੀ ਬੰਦਾ ਲਗਾਈ ਜਾਂਦਾ। ਹੁਣ ਜਦੋਂ ਕਹਿ ਹੀ ਆ ਬੰਦੇ ਨੂੰ ਵੀ ਲਾਈਨ 'ਚ ਆ।
ਹੁਣ ਤੁਸੀਂ ਮੌਕੇ ਦੀ ਸੀਟ ਤੇ ਬੈਠੇ ਹੋ, ਤੁਸੀਂ ਆਪਣੇ ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ?
ਹਾਂਜੀ।
ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ ਇਦਾਂ?
ਤੇ ਹਾਂਜੀ, ਜੇ ਸਾਡੇ ਕੋਈ ਉਹ ਹੈਗੀ ਤਾਂ ਆਪਾਂ ਕਹਾਂਗੇ ਜੀ ਮਿਸਬਿਹੇਵ ਹੋਇਆ ਜੀ।
ਕਿਸ ਤਰ੍ਹਾਂ ਦੇ ਦਿਓ, ਤੁਸੀਂ ਕੰਮ ਵੀ ਕਰਦੇ ਹੋ ਸਰ, ਜਨਤਾ ਵੀ ਵੇਖਦੇ ਹੋ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ।
ਸਾਰੇ ਦੇਖੋ, ਇੰਨੇ ਬੰਦੇ ਆਉਂਦੇ ਆ, ਅਸੀਂ ਹੁਣ ਇੱਥੇ ਘਰੋਂ ਕੰਮ ਕਰਨ ਵਾਸਤੇ, ਸਾਡਾ ਵੀ ਪਰਿਵਾਰ ਹੈ, ਹੁਣ ਗਾਲਾਂ ਖਾਣ ਤਾਂ ਕੋਈ ਵੀ ਨਹੀਂ ਆਉਂਦਾ।
ਜੀ।
ਹੁਣ ਕਿੰਨੀ ਕੁ ਵਾਰੀ ਗਾਲਾਂ ਖਾਈ ਜਾਵਾਂਗੇ ਕਿਸੇ ਤੋਂ, ਦੱਸੋ? ਠੀਕ ਹੈ, ਬਦਤਮੀਜੀ ਥੋੜੀ ਕੋਈ ਕਰੇਗਾ ਸਾਡੇ ਨਾਲ ਆ ਕੇ। ਸੀਟ ਤੇ ਬੈਠੇ ਆ, ਕੰਮ ਕਰਦੇ ਪਏ ਆ ਸਾਰਿਆਂ ਦਾ, ਕਿਸੇ ਨੂੰ ਪਰੇਸ਼ਾਨ ਕਰਦੇ ਆ ਤਾਂ ਵੀ ਹੈਗਾ।
ਸਰਕਾਰੀ ਦਾਇਰੇ 'ਚ ਬੈਠੇ ਹੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਇਦਾਂ ਮਿਸਬਿਹੇਵ ਹੁੰਦਾ?
ਹਾਂਜੀ, ਇਹ ਵੀ ਇੱਥੇ ਸਿਕਿਉਰਿਟੀ ਵਾਲੇ ਲੱਗੇ ਹੋਣ ਵੀ ਲਾਈਨ ਸਿੱਧੇ ਲਗਾਉਣ, ਸਾਈਡ ਤੋਂ ਆਉਂਦੇ ਆ ਬੰਦੇ, ਆ ਕੇ ਡਿਸਟਰਬ ਕਰਦੇ ਆ, ਦੂਜੇ ਬੰਦੇ ਇਤਰਾਜ਼ ਕਰਦੇ ਜਿਹੜੇ ਲਾਈਨ 'ਚ ਖੜੇ ਹੈਗੇ ਵੀ ਅਸੀਂ ਇੰਨੀ ਇੰਨੀ ਦੇਰ ਤੋਂ ਖੜੇ ਹੋ ਖੜੇ ਆ। ਉਹਨਾਂ ਨੇ ਵੀ ਕਿਹਾ ਨਾਲ ਵਾਲਿਆਂ ਨੇ ਵੀ ਤੁਸੀਂ ਲਾਈਨ 'ਚ ਆਓ, ਨਹੀਂ ਮੰਨਿਆ ਉਹ, ਬਲਕਿ ਗਾਲਾਂ ਕੱਢਣ ਲੱਗ ਗਿਆ।
ਹੂੰ। ਸਰਕਾਰ ਨੂੰ ਅਪੀਲ ਕਰਦੇ ਹੋ ਕਿ ਇਹਨਾਂ ਇਸ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਵੱਲੋਂ?
ਬਿਲਕੁਲ ਸਰ, ਇਹ ਤਾਂ ਹੈਗਾ ਹੀ ਹੈ ਵੀ ਪਬਲਿਕ ਪਰੇਸ਼ਾਨ ਨਾ ਹੋਵੇ ਜੀ।
ਜਲੰਧਰ ਦੇ ਸਿਵਲ ਹਸਪਤਾਲ ਵਿਖੇ ਬੀਤੇ ਦਿਨ ਆਕਸੀਜਨ ਪਲਾਂਟ ਵਿੱਚ ਆਈ ਖਰਾਬੀ ਤੋਂ ਬਾਅਦ ਤਿੰਨ ਮਰੀਜ਼ਾਂ ਦੀ ਮੌਤ ਹੋਣ ਦਾ ਮਾਮਲਾ ਹਜੇ ਥੰਮਿਆ ਨਹੀਂ ਸੀ ਕਿ ਅੱਜ ਸਵੇਰੇ ਇੱਕ ਨਵੇਂ ਮਾਮਲੇ ਨੂੰ ਲੈ ਕੇ ਹਸਪਤਾਲ ਵਿੱਚ ਹੰਗਾਮਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ।
ਹਜ਼ਾਰ ਰੁਪਇਆ ਲਿਆ ਮੇਰੇ ਤੋਂ, ਠੀਕ ਆ ਭਾਈ, ਨੇ ਪਾਰਟੀ ਕੱਟੀ, ਮੈਨੂੰ ਕਹਿੰਦਾ ਤੂੰ।
ਤੇ ਇਹ ਕੰਮ ਆ ਭਾਈ ਸਾਲ ਲੈਣਾ ਤੋਂ ਦੋ ਸੌ ਪਚਾਨਵੇਂ ਦੋ ਸੌ ਪਚਾਨਵੇਂ ਲਾਉਣੀ ਭਾਈ।
ਕਿਸ ਚੀਜ਼ ਤਿੰਨ ਹਜ਼ਾਰ ਕਿਸ ਚੀਜ਼ ਦਾ ਬਣ ਗਿਆ?
ਭਾਜੀ ਬੇਨ ਹੈ ਜੀ।
ਕਾਦੀ ਪਰਚੀ ਕਰਾਣੇ ਸੀ?
ਭਾਜੀ, ਪਰਚੀ ਮੈਂ ਤੇ ਦਵਾਈ ਲੈਣੀ।
ਜੀ।
ਮੈਨੂੰ ਕਹਿੰਦਾ ਜਿੱਦਾਂ ਨਸ਼ਾ ਹੋਊਗਾ ਟੀਕੇ ਤੂੰ ਵੀ ਲਾਉਣਾ।
ਜੀ।
ਭਾਜੀ, ਇਹ ਬਾਖਲਾ ਕਿਹਾ ਇਹ ਮੈਂ ਤੋਂ ਲੈਣਾ ਆਪ ਦਾ।
ਤੁਸੀਂ ਉਹਨਾਂ ਨੂੰ ਪੁੱਛਿਆ ਤੁਹਾਡੇ ਕੋਲ ਕੀ ਪ੍ਰੂਫ ਹੈ?
ਭਾਜੀ, ਇਹ ਕਹਿੰਦੇ ਦੋ ਸੌ ਪਚਾਨਵੇਂ ਲਾਉਣੀ ਭਾਜੀ।
ਨਹੀਂ, ਤਿੰਨ ਹਜ਼ਾਰ
ਭਾਜੀ ਏਦਾਂ ਹੀ ਮੈਨੂੰ ਕਹਿੰਦਾ ਦੇ ਦੇ ਚੋਰੀ ਚੋਰੀ।
ਕੋਈ
ਤੁਸੀਂ ਪੁੱਛੋ ਉਹਨਾਂ ਨੂੰ।
ਭਾਜੀ, ਹੁਣ ਪੁੱਛੂਗਾ।
ਕੋਈ ਨਾਮ ਪਤਾ ਨਾਮ ਪਤਾ ਭਾਈ ਜੀ ਉਹਨਾਂ ਦਾ?
ਉਹਨੇ ਕਹਿਣਾ ਭਾਜੀ ਬਾਰੀ ਬਾਰੇ ਬੋਲਿਆ ਭਾਈ ਸਰਦਾਰ, ਇਹ ਦੋਵੇਂ ਠੋਕਾਂ ਭਾਜੀ।
ਜਿਨ੍ਹਾਂ ਦੇ ਨਾਲ ਹੋਈ ਉਹ ਕੌਣ ਹੈ?
ਭਾਜੀ, ਉਹ ਮੁੰਡੇ ਅੰਦਰ ਵਾ।
ਮੁੰਡੇ ਤੁਹਾਡੇ ਕੀ ਲੱਗ- ਲੱਗਦੇ ਸੀ ਜਿਹੜੇ?
ਭਾਜੀ, ਮੇਰੇ ਕੋਲ ਨਹੀਂ ਲਾ ਦਿਓ।
ਨਹੀਂ, ਜਿਹੜੇ ਤਾਂ- ਜਿਹਨਾਂ ਪਰਚੀ ਕਟਾਈ ਸੀ ਉਦੋਂ ਤੁਸੀਂ ਅ, ਜੀ।
ਭਾਜੀ, ਮੈਂ ਆਪਣੀ ਗਿਆ ਕਰੋ। ਹਾਂਜੀ।
ਜੀ।
ਭਾਜੀ ਉਹਨੂੰ ਗਿਆ, ਭਾਜੀ ਉਹਨੇ ਵੇਚ ਲਿਆ ਜਾਣਾ ਪਤਾ ਨੀ ਮੈਨੂੰ ਹੱਥ ਮਾਰਿਆ ਦੋਨੀ ਮੇਰੇ ਹੱਥੀ ਪੇ ਦੋਨੀ ਆਏ।
ਜੀ। ਜੀ।
ਸਰਦਾਰ ਬੀਬੇ ਤੋਂ ਤਿੰਨ ਹਜ਼ਾਰ ਰੁਪਇਆ ਲਿਆ। ਮੈਨੂੰ ਕਹਿੰਦਾ ਹੋਰ ਦੇ ਪੈਸੇ ਮੈਂ ਕਿੱਥੋਂ ਮਾ ਭਾਈ, ਇਹ ਲੜਾਈ ਕੀਤੀ ਮੇਰੇ ਨਾਲ ਉਹਨੇ।
ਤੁਸੀਂ ਇੱਕ
ਆਪਣੇ ਸਮਾਜ ਬਾਰੇ, ਆਪਣੇ ਸਮਾਜ
ਇੱਕ ਚੀਜ਼ ਦੇਖੋ, ਇੱਕ ਚੀਜ਼ ਦੇਖੋ, ਜਿਹੜਾ ਕੀ ਕਹਿੰਦੇ ਸਿਕਿਉਰਿਟੀ ਤੁਹਾਡੇ ਕੋਲ ਫੁੱਲ ਖੜੀ ਸੀ, ਉਹਨਾਂ ਨੇ ਕੋਈ ਨਹੀਂ ਕਿਹਾ?
ਆਂਦਾ ਭਾਈ।
ਸਿਕਿਉਰਿਟੀ ਨੇ ਕੁਝ ਨਹੀਂ ਕਿਹਾ? ਸਿਕਿਉਰਿਟੀ ਨੇ ਕੁਝ ਨਹੀਂ ਕਿਹਾ?
ਮੇਰੀ ਗੱਲ ਸੁਣੋ, ਮੇਰੇ ਹੱਥੀ ਪੇ ਦੋ ਸੌ ਪਚਾਨਵੇਂ ਰੋਟੀਆਂ, ਕਹਿੰਦਾ ਕਹਿੰਦਾ ਤੇਰੇ ਬਹੁਤ ਕੋਈ ਕੌਣ ਕਹਿੰਦਾ? ਭਾਜੀ, ਸਰਦਾਰ ਜਾਂਦਾ।
ਪਰਚੀ ਜਿਹੜੇ ਕੱਟਦੇ ਪਏ ਉਹ?
ਹਾਂ ਭਾਜੀ, ਕਹਿੰਦਾ ਤੂੰ ਆਪਣੇ ਭਾਜੀ, ਮੈਂ ਪਾਰਟੀ ਹੁਣ ਮੇਰੀ ਬਰਾਦਰੀ ਵਾਲੇ ਬੋਲਿਆ, ਇਹਦਾ ਮੈਨੂੰ ਇਨਸਾਫ ਚਾਹੀਦਾ ਭਾਜੀ। ਹੋਇਆ ਕੀ ਸੀਗਾ? ਭਾਜੀ, ਮੈਂ ਪਾਰਟੀ ਹੋ ਗਿਆ, ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲਿਆ। ਮੈਨੂੰ ਕਹਿੰਦਾ ਤਿੰਨ ਹੋਰ ਦੇ, ਮੈਂ ਕਿਹਾ ਨਹੀਂ ਜਾਣਾ। ਕਹਿੰਦਾ ਭਾਈ ਇਹ ਕੋਈ ਜਾਣਾ। ਇਹਨੇ ਦੋ ਸੌ ਸਰਦਾਰ ਦੋ ਸੌ ਪਚਾਨਵੇਂ ਰੋਟੀ ਭਾਈ। ਅੱਜ ਮੈਂ ਧੰਨਾ ਲਾਉਂਗਾ।
ਨਾਮ ਆਪਣਾ?
ਰਵਿੰਦਰ ਸਿੰਘ।
ਕੀ ਗੱਲ ਕੀ ਹੋਈ ਸਰ ਪੂਰੀ?
ਭਾਈ, ਬਿਨਾਂ ਸਾਈਡ ਤੋਂ ਲਾਈਨ 'ਚ ਆਇਆ ਉਹ ਤੇ ਮੈਂ ਉਹਨੂੰ ਕਿਹਾ ਵੀ ਤੂੰ ਲਾਈਨ 'ਚ ਆ ਕੇ ਕੰਮ ਕਰਾ, ਠੀਕ ਹੈ ਨਾ? ਤੇ ਆ ਕੇ ਕਹਿਣ ਲੱਗਾ, ਗਾਲਾਂ ਕੱਢਣ ਲੱਗ ਗਿਆ ਉੱਚੀ ਉੱਚੀ ਆ ਕੇ, ਗੰਦੀਆਂ ਗੰਦੀਆਂ ਗਾਲਾਂ। ਕਹਿੰਦਾ ਬਾਹਰ ਆ, ਤੈਨੂੰ ਇਹ ਕਰਦੇ ਆ, ਉਹ ਕਰਦੇ ਆ। ਉਹ ਦੂਜਾ ਮੁੰਡਾ ਮੇਰੇ ਨਾਲ ਬੈਠਾ ਸੀ, ਉਹ ਉੱਠ ਕੇ ਆਇਆ ਹੈਲਪ ਵਾਸਤੇ ਵੀ ਪਿੱਛੇ ਆ ਜਾ ਵੀ ਪੇਸ਼ੈਂਟ ਦੀ ਲਾਈਨ ਹੈ। ਸੋਮਵਾਰ ਹੈ, ਰਸ਼ ਬਹੁਤ ਜ਼ਿਆਦਾ ਹੈਗਾ, ਲਾਈਨਾਂ ਲੰਬੀਆਂ, ਸਾਨੂੰ ਵੀ ਪਤਾ ਵੀ ਲਾਈਨਾਂ ਲੰਬੀਆਂ ਹੈਗੀਆਂ, ਠੀਕ ਹੈ ਜੀ। ਬਸ ਉਹ ਆ ਕੇ ਗਾਲਾਂ ਕੱਢਣ ਲੱਗ ਗਿਆ, ਕਹਿੰਦੇ ਤੂੰ ਤਿੰਨ ਹਜ਼ਾਰ ਰੁਪਇਆ ਲਿਆ ਮੇਰੇ ਤੋਂ, ਤਿੰਨ ਹਜ਼ਾਰ ਰੁਪਇਆ ਲਿਆ।
ਇਹ ਤਿੰਨ ਹਜ਼ਾਰ ਦਾ ਐਲੀਗੇਸ਼ਨ ਲਗਾ ਰਹੇ ਹੋ, ਕਿਸ ਚੀਜ਼ ਦਾ ਲਗਾ ਰਹੇ ਹੋ?
ਪਤਾ ਨਹੀਂ ਕਿਸ ਚੀਜ਼ ਦਾ, ਆਪਾਂ ਕੋਲ ਤਾਂ ਕੰਮ ਹੀ ਨਹੀਂ ਹੁੰਦਾ ਤਿੰਨ ਹਜ਼ਾਰ ਦਾ ਕੋਈ।
ਤੇ ਕੋਈ ਬਰਾਦਰੀ ਬਾਰੇ ਅਪਸ਼ਬਦ ਵੀ ਕਹਿ ਰਹੇ ਤੁਸੀਂ?
ਨਹੀਂ ਨਹੀਂ ਕੁਝ ਨਹੀਂ ਕਿਹਾ ਜੀ। ਉਹ ਤਾਂ ਜੋ ਐਲੀਗੇਸ਼ਨ ਲਗਾਣੇ ਉਹ ਵੈਸੇ ਹੀ ਬੰਦਾ ਲਗਾਈ ਜਾਂਦਾ। ਹੁਣ ਜਦੋਂ ਕਹਿ ਹੀ ਆ ਬੰਦੇ ਨੂੰ ਵੀ ਲਾਈਨ 'ਚ ਆ।
ਹੁਣ ਤੁਸੀਂ ਮੌਕੇ ਦੀ ਸੀਟ ਤੇ ਬੈਠੇ ਹੋ, ਤੁਸੀਂ ਆਪਣੇ ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ?
ਹਾਂਜੀ।
ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ ਇਦਾਂ?
ਤੇ ਹਾਂਜੀ, ਜੇ ਸਾਡੇ ਕੋਈ ਉਹ ਹੈਗੀ ਤਾਂ ਆਪਾਂ ਕਹਾਂਗੇ ਜੀ ਮਿਸਬਿਹੇਵ ਹੋਇਆ।
ਕਿਸ ਤਰ੍ਹਾਂ ਦੇ ਦਿਓ, ਤੁਸੀਂ ਕੰਮ ਵੀ ਕਰਦੇ ਹੋ ਸਰ, ਜਨਤਾ ਵੀ ਵੇਖਦੀ ਹੋ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ।
ਦੇਖੋ, ਇੰਨੇ ਬੰਦੇ ਆਉਂਦੇ ਆ, ਅਸੀਂ ਹੁਣ ਇੱਥੇ ਘਰੋਂ ਕੰਮ ਕਰਨ ਵਾਸਤੇ, ਸਾਡਾ ਵੀ ਪਰਿਵਾਰ ਹੈ, ਹੁਣ ਗਾਲਾਂ ਖਾਣ ਤਾਂ ਕੋਈ ਵੀ ਨਹੀਂ ਆਉਂਦਾ।
ਜੀ।
ਹੁਣ ਕਿੰਨੀ ਕੁ ਵਾਰੀ ਗਾਲਾਂ ਖਾਈ ਜਾਵਾਂਗੇ ਕਿਸੇ ਤੋਂ, ਦੱਸੋ? ਠੀਕ ਹੈ, ਬਦਤਮੀਜੀ ਥੋੜੀ ਕੋਈ ਕਰੇਗਾ ਸਾਡੇ ਨਾਲ ਆ ਕੇ। ਸੀਟ ਤੇ ਬੈਠੇ ਆ, ਕੰਮ ਕਰਦੇ ਪਏ ਆ ਸਾਰਿਆਂ ਦਾ, ਜਾਂ ਕਿਸੇ ਨੂੰ ਪਰੇਸ਼ਾਨ ਕਰਦੇ ਆ ਤਾਂ ਵੀ ਹੈਗਾ।
ਸਰਕਾਰੀ ਦਾਇਰੇ 'ਚ ਬੈਠੇ ਹੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਇਦਾਂ ਮਿਸਬਿਹੇਵ ਹੁੰਦਾ?
ਹਾਂਜੀ, ਇਹ ਵੀ ਇੱਥੇ ਸਿਕਿਉਰਿਟੀ ਵਾਲੇ ਲੱਗੇ ਹੋਣ ਵੀ ਲਾਈਨ ਸਿੱਧੀ ਲਗਾਉਣ। ਸਾਈਡ ਤੋਂ ਆਉਂਦੇ ਆ ਬੰਦੇ, ਆ ਕੇ ਡਿਸਟਰਬ ਕਰਦੇ ਆ, ਦੂਜੇ ਬੰਦੇ ਇਤਰਾਜ਼ ਕਰਦੇ ਜਿਹੜੇ ਲਾਈਨ 'ਚ ਖੜੇ ਹੈਗੇ ਵੀ ਅਸੀਂ ਇੰਨੀ ਇੰਨੀ ਦੇਰ ਤੋਂ ਖੜੇ ਹੋ ਖੜੇ ਆ। ਉਹਨਾਂ ਨੇ ਵੀ ਕਿਹਾ ਨਾਲ ਵਾਲਿਆਂ ਨੇ ਵੀ ਤੁਸੀਂ ਲਾਈਨ 'ਚ ਆਓ, ਨਹੀਂ ਮੰਨਿਆ ਉਹ, ਬਲਕਿ ਗਾਲਾਂ ਕੱਢਣ ਲੱਗ ਗਿਆ।
ਸਰਕਾਰ ਨੂੰ ਅਪੀਲ ਕਰਦੇ ਹੋ ਕਿ ਇਹਨਾਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਵੱਲੋਂ?
ਬਿਲਕੁਲ ਸਰ, ਇਹ ਤਾਂ ਹੈਗਾ ਹੀ ਹੈ ਵੀ ਪਬਲਿਕ ਪਰੇਸ਼ਾਨ ਨਾ ਹੋਵੇ ਜੀ।
ਜਲੰਧਰ ਦੇ ਸਿਵਲ ਹਸਪਤਾਲ ਵਿਖੇ ਬੀਤੇ ਦਿਨ ਆਕਸੀਜਨ ਪਲਾਂਟ ਵਿੱਚ ਆਈ ਖਰਾਬੀ ਤੋਂ ਬਾਅਦ ਤਿੰਨ ਮਰੀਜ਼ਾਂ ਦੀ ਮੌਤ ਹੋਣ ਦਾ ਮਾਮਲਾ ਹਜੇ ਥੰਮਿਆ ਨਹੀਂ ਸੀ ਕਿ ਅੱਜ ਸਵੇਰੇ ਇੱਕ ਨਵੇਂ ਮਾਮਲੇ ਨੂੰ ਲੈ ਕੇ ਹਸਪਤਾਲ ਵਿੱਚ ਹੰਗਾਮਾ ਹੋ ਗਿਆ।
ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ।
ਹਜ਼ਾਰ ਰੁਪਇਆ ਲਿਆ ਮੇਰੇ ਤੋਂ। ਠੀਕ ਆ ਭਾਈ, ਨੇ ਪਾਰਟੀ ਕੱਟੀ, ਮੈਨੂੰ ਕਹਿੰਦਾ ਤੂੰ ਤੇ ਇਹ ਕੰਮ ਆ ਭਾਈ ਨਾਲ ਲੈਣਾ ਤੂੰ।
ਕਿਸ ਚੀਜ਼ ਦਾ ਤਿੰਨ
ਦੋ ਸੌ ਪਚਾਨਵੇਂ ਦੋ ਸੌ ਪਚਾਨਵੇਂ ਲਾਉਣੀ ਭਾਈ।
ਤਿੰਨ ਹਜ਼ਾਰ ਕਿਸ ਚੀਜ਼ ਦਾ ਬਣ ਗਿਆ?
ਭਾਜੀ ਬੇਲ ਹੈ ਜੀ।
ਕਾਹਦੀ ਪਰਚੀ ਕਟਾਣੇ ਸੀ ਤੁਸੀਂ?
ਭਾਜੀ ਪਾਰਟੀ ਮੈਂ ਅੰਦਰ ਦਵਾਈ ਲੈਣੀ।
ਜੀ।
ਮੈਨੂੰ ਕਹਿੰਦਾ ਜਿੱਦਾਂ ਨਸ਼ਾ ਹੋਊਗਾ ਟੀਕੇ ਗੁੰਮ ਲਾਉਣਾ।
ਜੀ।
ਭਾਜੀ ਇਹ ਬਾਖਲਾ ਕਿਹਾ, ਇਹ ਮੈਂ ਤੋਂ ਲੈਣਾ ਆਪ ਦਾ।
ਤੁਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ?
ਭਾਜੀ ਇਹ ਕਹਿੰਦਾ ਦੋ ਸੌ ਪਚਾਨਵੇਂ ਲਾਉਣੀ ਭਾਜੀ।
ਨਹੀਂ, ਤਿੰਨ ਹਜ਼ਾਰ
ਭਾਜੀ ਏਦਾਂ ਹੀ ਮੈਨੂੰ ਕਹਿੰਦਾ ਦੇ ਦੇ ਚੋਰੀ ਚੋਰੀ।
ਕੋਈ ਕੋਈ ਨਾਮ ਪਤਾ ਨਾਮ ਪਤਾ ਭਾਈ ਜੀ ਉਹਨਾਂ ਦਾ?
ਭਾਜੀ ਹੁਣ ਪੁੱਛੂਗਾ, ਇਹਨੇ ਤੂੜੇ ਕਹਿਣਾ ਭਾਜੀ ਨੇ ਇਹ ਬਾਰੀ ਬਾਰੇ ਬੋਲਿਆ ਭਾਈ ਸਰਦਾਰ, ਇਹ ਦੋਵੇਂ ਠੋਕਾਂ ਭਾਜੀ। ਭਾਜੀ ਉਹ ਮੁੰਡੇ ਅੰਦਰ ਵਾ।
ਮੁੰਡੇ ਤੁਹਾਡੇ ਕੀ ਲੱਗ- ਲੱਗਦੇ ਸੀ ਜਿਹੜੇ ਤੁਸੀਂ?
ਭਾਜੀ ਮੇਰੇ ਕੋਲ ਨਹੀਂ ਲਾ ਦਿਓ।
ਨਹੀਂ, ਜਿਹੜੇ ਤਾਂ- ਜਿਹਨਾਂ ਪਰਚੀ ਕਟਾਈ ਸੀ ਉਦੋਂ ਤੁਸੀਂ ਅਹ, ਜੀ।
ਭਾਜੀ ਮੈਂ ਆਪਣੀ ਗਿਆ ਕਰੋ। ਹਾਂਜੀ।
ਜੀ।
ਭਾਜੀ ਉਹਨੂੰ ਗਿਆ, ਭਾਜੀ ਉਹਨੇ ਬੇਲ ਲਿਆ ਜਾਣਾ ਪਤਾ ਨੀ ਮੈਨੂੰ ਹੱਥ ਮਾਰਿਆ ਦੋਨੀ ਮੇਰੇ ਹੱਥੀ ਪਏ ਦੋਨੀ ਆਲੇ।
ਜੀ। ਜੀ।
ਸਰਦਾਰ ਬੀਬੇ ਤੋਂ ਤਿੰਨ ਹਜ਼ਾਰ ਰੁਪਇਆ ਲਿਆ, ਮੈਨੂੰ ਕਹਿੰਦਾ ਹੋਰ ਦੇ ਪੈਸੇ ਮੈਂ ਕਿੱਥੋਂ ਮੈਂ ਭਾਈ ਇਹ ਗੱਲ ਲੜਾਈ ਕੀਤੀ ਮੇਰੇ ਨਾਲ ਉਹਨੇ।
ਤੁਸੀਂ ਇੱਕ
ਆਪਣੇ ਸਮਾਜ ਬਾਰੇ, ਆਪਣੇ ਸਮਾਜ ਬਾਰੇ
ਇੱਕ ਚੀਜ਼ ਦੇਖੋ, ਇੱਕ ਚੀਜ਼ ਦੇਖੋ, ਜਿਹੜਾ ਕੀ ਕਹਿੰਦੇ ਸਿਕਿਉਰਿਟੀ ਤੁਹਾਡੇ ਕੋਲ ਖੜੀ ਸੀ, ਉਹਨਾਂ ਨੇ ਕੋਈ ਨਹੀਂ ਕਿਹਾ?
ਆਂਦਾ ਭਾਈ।
ਸਿਕਿਉਰਿਟੀ ਨੇ ਕੁਛ ਨਹੀਂ ਕਿਹਾ? ਸਿਕਿਉਰਿਟੀ ਨੇ ਕੁਛ ਨਹੀਂ ਕਿਹਾ?
ਮੇਰੀ ਗੱਲ ਸੁਣੋ, ਮੇਰੇ ਹੱਥੀ ਪਏ ਦੋ ਸੌ ਪਚਾਨਵੇਂ ਰੋਟੀਆਂ, ਕਹਿੰਦਾ ਕਹਿੰਦਾ ਤੇਰੇ ਬਹੁਤ ਕੋਈ ਫਿਰ। ਭਾਜੀ ਸਰਦਾਰ ਜੀ ਅੰਦਰ ਆ।
ਪਰਚੀ ਜਿਹੜੇ ਕੱਟਦੇ ਪਏ ਉਹ?
ਹਾਂ ਭਾਜੀ, ਕਹਿੰਦਾ ਤੂੰ ਆਪਣੇ ਭਾਜੀ ਮੈਂ ਪਾਰਟੀ ਹੁਣ ਮੇਰੀ ਬਰਾਦਰੀ ਵਾਲੇ ਬੋਲਿਆ, ਇਹਦਾ ਮੈਨੂੰ ਇਨਸਾਫ ਚਾਹੀਦਾ ਭਾਜੀ। ਹੋਇਆ ਕੀ ਸੀਗਾ? ਭਾਜੀ ਮੈਂ ਪਾਰਟੀ ਨੂੰ ਗਿਆ, ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲਿਆ, ਮੈਨੂੰ ਕਹਿੰਦਾ ਤਿੰਨ ਹੋਰ ਦੇ, ਮੈਂ ਕਿਹਾ ਨਹੀਂ ਜਾਣਾ, ਕਹਿੰਦਾ ਭਾਈ ਇਹ ਕੋਈ ਆਣਾ ਇਹਨੇ ਦੋ ਸੌ ਸਰਦਾਰ ਦੋ ਸੌ ਪਚਾਨਵੇਂ ਰੋਟੀ ਭਾਈ। ਅੱਜ ਮੈਂ ਧੰਨਾ ਲਾਉਂਗਾ।
ਨਾਮ ਆਪਣਾ?
ਰਵਿੰਦਰ ਸਿੰਘ।
ਕੀ ਗੱਲ ਕੀ ਹੋਈ ਸਰ ਪੂਰੀ?
ਭਾਈ, ਬਿਨਾਂ ਸਾਈਡ ਤੋਂ ਲਾਈਨ 'ਚ ਆਇਆ ਉਹ ਤੇ ਮੈਂ ਉਹਨੂੰ ਕਿਹਾ ਵੀ ਤੂੰ ਲਾਈਨ 'ਚ ਆ ਕੇ ਕੰਮ ਕਰਾ, ਠੀਕ ਹੈ ਨਾ? ਤੇ ਆ ਕੇ ਕਹਿਣ ਲੱਗਾ, ਗਾਲਾਂ ਕੱਢਣ ਲੱਗ ਗਿਆ ਉੱਚੀ ਉੱਚੀ ਆ ਕੇ, ਗੰਦੀਆਂ ਗੰਦੀਆਂ ਗਾਲਾਂ। ਕਹਿੰਦਾ ਬਾਹਰ ਆ, ਤੈਨੂੰ ਇਹ ਕਰਦੇ ਆ, ਉਹ ਕਰਦੇ ਆ। ਉਹ ਦੂਜਾ ਮੁੰਡਾ ਮੇਰੇ ਨਾਲ ਬੈਠਾ ਸੀ, ਉਹ ਉੱਠ ਕੇ ਆਇਆ ਹੈਲਪ ਵਾਸਤੇ ਵੀ ਪਿੱਛੇ ਆ ਜਾ, ਵੀ ਪੇਸ਼ੈਂਟ ਦੀ ਲਾਈਨ ਹੈ। ਸੌ ਵਾਰ ਰਸ਼ ਬਹੁਤ ਜ਼ਿਆਦਾ ਹੈਗਾ, ਲਾਈਨਾਂ ਲੰਬੀਆਂ, ਸਾਨੂੰ ਵੀ ਪਤਾ ਵੀ ਲਾਈਨਾਂ ਲੰਬੀਆਂ ਹੈਗੀਆਂ, ਠੀਕ ਹੈ ਜੀ।
ਹੂੰ।
ਬਸ ਉਹ ਆ ਕੇ ਗਾਲਾਂ ਕੱਢਣ ਲੱਗ ਗਿਆ, ਕਹਿੰਦੇ ਤੂੰ ਤਿੰਨ ਹਜ਼ਾਰ ਰੁਪਇਆ ਲਿਆ ਮੇਰੇ ਤੋਂ, ਤਿੰਨ ਹਜ਼ਾਰ ਰੁਪਇਆ ਲਿਆ। ਏਦਾਂ ਕੀ ਪਤਾ ਨਹੀਂ ਕਿਸ ਚੀਜ਼ ਦਾ, ਆਪਣੇ ਕੋਲ ਤਾਂ ਕੰਮ ਹੀ ਨਹੀਂ ਹੁੰਦਾ ਤਿੰਨ ਹਜ਼ਾਰ ਦਾ ਕੋਈ।
ਇੱਕ ਤਿੰਨ ਹਜ਼ਾਰ ਦਾ ਐਲੀਗੇਸ਼ਨ ਲਗਾ ਰਹੇ ਹੋ, ਕਿਸ ਚੀਜ਼ ਦਾ ਲਗਾ ਰਹੇ ਹੋ? ਤੇ ਕੋਈ ਬਰਾਦਰੀ ਬਾਰੇ ਅਪਸ਼ਬਦ ਵੀ ਕਹਿ ਰਹੇ ਤੁਸੀਂ?
ਨਹੀਂ ਨਹੀਂ, ਕੁਛ ਨਹੀਂ ਕਿਹਾ ਜੀ। ਉਹ ਤਾਂ ਜੋ ਐਲੀਗੇਸ਼ਨ ਲਗਾਣੇ ਉਹ ਵੈਸੇ ਹੀ ਬੰਦਾ ਲਗਾਈ ਜਾਂਦਾ। ਹੁਣ ਜਦੋਂ ਕਹਿ ਹੀ ਗਿਆ ਬੰਦੇ ਨੂੰ ਵੀ ਲਾਈਨ 'ਚ ਆ।
ਹੁਣ ਤੁਸੀਂ ਮੌਕੇ ਦੀ ਸੀਟ ਤੇ ਬੈਠੇ ਹੋ, ਤੁਸੀਂ ਆਪਣੇ ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ?
ਹਾਂਜੀ।
ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ ਇਦਾਂ?
ਤੇ ਹਾਂਜੀ, ਜੇ ਸਾਡੇ ਕੋਈ ਉਹ ਹੈਗੀ ਤਾਂ ਆਪਾਂ ਕਹਾਂਗੇ ਜੀ ਮਿਸਬਿਹੇਵ ਹੋਇਆ।
ਕਿਸ ਤਰ੍ਹਾਂ ਦੇ ਦਿਓ, ਤੁਸੀਂ ਕੰਮ ਵੀ ਕਰਦੇ ਹੋ ਸਰ, ਜਨਤਾ ਵੀ ਵੇਖਦੇ ਹੋ, ਤੁਹਾਡੇ ਨਾਲ ਮਿਸਬਿਹੇਵ ਹੋਇਆ।
ਸਾਰੇ ਦੇਖੋ, ਇੰਨੇ ਬੰਦੇ ਆਉਂਦੇ ਆ, ਅਸੀਂ ਹੁਣ ਇੱਥੇ ਘਰੋਂ ਕੰਮ ਕਰਨ ਵਾਸਤੇ, ਸਾਡਾ ਵੀ ਪਰਿਵਾਰ ਹੈ, ਹੁਣ ਗਾਲਾਂ ਖਾਣ ਤਾਂ ਕੋਈ ਵੀ ਨਹੀਂ ਆਉਂਦਾ।
ਜੀ।
ਹੁਣ ਕਿੰਨੀ ਕੁ ਵਾਰੀ ਗਾਲਾਂ ਖਾਈ ਜਾਵਾਂਗੇ ਕਿਸੇ ਤੋਂ, ਦੱਸੋ? ਠੀਕ ਹੈ, ਬਦਤਮੀਜੀ ਥੋੜੀ ਕੋਈ ਕਰੇਗਾ ਸਾਡੇ ਨਾਲ ਆ ਕੇ। ਸੀਟ ਤੇ ਬੈਠੇ ਆ, ਕੰਮ ਕਰਦੇ ਪਏ ਆ ਸਾਰਿਆਂ ਦਾ, ਕਿਸੇ ਨੂੰ ਪਰੇਸ਼ਾਨ ਕਰਦੇ ਆ ਤਾਂ ਵੀ ਹੈਗਾ।
ਸਰਕਾਰੀ ਦਾਇਰੇ 'ਚ ਬੈਠੇ ਹੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਇਦਾਂ ਮਿਸਬਿਹੇਵ ਹੁੰਦਾ?
ਹਾਂਜੀ, ਇਹ ਵੀ ਇੱਥੇ ਸਿਕਿਉਰਿਟੀ ਵਾਲੇ ਲੱਗੇ ਹੋਣ ਵੀ ਲਾਈਨ 'ਚ ਸਿੱਧੇ ਲਗਾਉਣ। ਸਾਈਡ ਤੋਂ ਆਉਂਦੇ ਆ ਬੰਦੇ, ਆ ਕੇ ਡਿਸਟਰਬ ਕਰਦੇ ਆ, ਦੂਜੇ ਬੰਦੇ ਇਤਰਾਜ਼ ਕਰਦੇ ਜਿਹੜੇ ਲਾਈਨ 'ਚ ਖੜੇ ਹੈਗੇ ਵੀ ਅਸੀਂ ਇੰਨੀ ਇੰਨੀ ਦੇਰ ਤੋਂ ਖੜੇ ਹੋ ਖੜੇ ਆ। ਉਹਨਾਂ ਨੇ ਵੀ ਕਿਹਾ ਨਾਲ ਵਾਲਿਆਂ ਨੇ ਵੀ ਤੁਸੀਂ ਲਾਈਨ 'ਚ ਆਓ, ਨਹੀਂ ਮੰਨਿਆ ਉਹ, ਬਲਕਿ ਗਾਲਾਂ ਕੱਢਣ ਲੱਗ ਗਿਆ।
ਸਰਕਾਰ ਨੂੰ ਅਪੀਲ ਕਰਦੇ ਹੋ ਕਿ ਇਹਨਾਂ ਇਸ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦੇ ਨੂੰ?
ਬਿਲਕੁਲ ਸਰ, ਇਹ ਤਾਂ ਹੈਗਾ ਹੀ ਹੈ ਵੀ ਪਬਲਿਕ ਪਰੇਸ਼ਾਨ ਨਾ ਹੋਵੇ ਜੀ।
ਜਲੰਧਰ ਦੇ ਸਿਵਲ ਹਸਪਤਾਲ ਵਿਖੇ ਬੀਤੇ ਦਿਨ ਆਕਸੀਜਨ ਪਲਾਂਟ ਵਿੱਚ ਆਈ ਖਰਾਬੀ ਤੋਂ ਬਾਅਦ ਤਿੰਨ ਮਰੀਜ਼ਾਂ ਦੀ ਮੌਤ ਹੋਣ ਦਾ ਮਾਮਲਾ ਹਜੇ ਥੰਮਿਆ ਨਹੀਂ ਸੀ ਕਿ ਅੱਜ ਸਵੇਰੇ ਇੱਕ ਨਵੇਂ ਮਾਮਲੇ ਨੂੰ ਲੈ ਕੇ ਹਸਪਤਾਲ ਵਿੱਚ ਹੰਗਾਮਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ-ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿਖੇ ਪਰਚੀ ਕੱਟਣ ਨੂੰ ਲੈ ਕੇ ਮਰੀਜ਼ ਅਤੇ ਸਟਾਫ ਕਰਮੀ ਵਿਚਾਲੇ ਵਿਵਾਦ ਹੋ ਗਿਆ। ਉਹਨਾਂ ਦੋਵਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਗੱਲ ਹੱਥੋਂ-ਪਾਈ ਅਤੇ ਗਾਲੀ ਗਲੋਚ ਤੱਕ ਪੁੱਜ ਗਈ। ਇਸ ਘਟਨਾ ਨੂੰ ਲੈ ਕੇ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸੁਰੱਖਿਆ ਕਰਮੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਮਾਮਲਾ ਸ਼ਾਂਤ ਕਰਵਾਇਆ। ਹਾਲਾਂਕਿ ਮਰੀਜ਼ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਉਦੋਂ ਤੱਕ ਹਸਪਤਾਲ ਵਿੱਚ ਧਰਨਾ ਲਗਾ ਕੇ ਬੈਠਾ ਰਹੇਗਾ।
ਹਜ਼ਾਰ ਰੁਪਇਆ ਲਿਆ ਮੇਰੇ ਤੋਂ। ਠੀਕ ਆ ਭਾਈ, ਨੇ ਪਰਚੀ ਕੱਟੀ, ਮੈਨੂੰ ਕਹਿੰਦਾ ਤੂੰ ਤੇ ਇਹ ਕੰਮ ਆ ਭਾਈ ਸਾਲ ਲੈਣਾ ਤੂੰ।
ਕਿਸ ਚੀਜ਼ ਦਾ ਤਿੰਨ
ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਲਾਉਣੀ ਭਾਈ।
ਤਿੰਨ ਹਜ਼ਾਰ ਕਿਸ ਚੀਜ਼ ਦਾ ਬਣ ਗਿਆ?
ਭਾਜੀ ਬੇਨ ਹੈ ਜੀ।
ਕਾਹਦੀ ਪਰਚੀ ਕਟਾਉਣੇ ਸੀ ਤੁਸੀਂ?
ਭਾਜੀ ਪਰਚੀ ਮੈਂ ਅੰਦਰ ਦਵਾਈ ਲੈਣੀ।
ਜੀ।
ਮੈਨੂੰ ਕਹਿੰਦਾ ਜਿੱਦਾਂ ਨਸ਼ਾ ਹੋਗਾ ਟੀਕੇ ਗੁੰਮ ਲਾਉਣਾ।
ਜੀ।
ਭਾਜੀ ਇਹਨੇ ਬਾਖਲਾ ਕਿਹਾ, ਇਹ ਮੈਂ ਤੋਂ ਲੈਣਾ ਆਪ ਦਾ।
ਤੁਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ?
ਭਾਜੀ ਇਹ ਕਹਿੰਦੇ ਦੋ ਸੌ ਪਚਾਨਵੇਂ ਲਾਉਣੀ ਭਾਜੀ।
ਨਹੀਂ, ਤਿੰਨ ਹਜ਼ਾਰ।
ਭਾਜੀ ਏਦਾਂ ਹੀ ਮੈਨੂੰ ਕਹਿੰਦਾ ਦੇ ਦੇ ਚੋਰੀ ਚੋਰੀ।
ਕੋਈ ਕੋਈ ਨਾਮ ਪਤਾ ਨਾਮ ਪਤਾ ਬਾਈ ਜੀ ਉਹਨਾਂ ਦਾ?
ਭਾਜੀ ਹੁਣ ਪੁੱਛੂਗਾ ਇਹਨੇ ਕੂੜੇ ਕਹਿਣਾ ਭਾਜੀ ਇਹਨੇ ਇਹਨੇ ਬਾਰੀ ਬਾਰੇ ਬੋਲਿਆ ਭਾਈ ਸਰਦਾਰ, ਇਹ ਦੋਵੇਂ ਠੋਕਾਂ ਭਾਜੀ। ਭਾਜੀ ਉਹ ਮੁੰਡੇ ਅੰਦਰ ਵਾ।
ਮੁੰਡੇ ਤੁਹਾਡੇ ਕੀ ਲੱਗ- ਲੱਗਦੇ ਸੀ ਜਿਹੜੇ ਤੁਸੀਂ?
ਭਾਜੀ ਮੇਰੇ ਕੋਲ ਨਹੀਂ ਲਾ ਦਿਓ।
ਨਹੀਂ, ਜਿਹੜੇ ਤਾਂ- ਜਿਹਨਾਂ ਪਰਚੀ ਕਟਾਈ ਸੀ ਉਦੋਂ ਤੁਸੀਂ ਅਹ, ਜੀ।
ਭਾਜੀ ਮੈਂ ਆਪਣੀ ਗਿਆ ਕਰੂੰ। ਹਾਂਜੀ।
ਜੀ।
ਭਾਜੀ ਉਹਨੂੰ ਗਿਆ, ਭਾਜੀ ਉਹਨੇ ਬੇਲ ਲਿਆ ਜਾਣਾ ਪਤਾ ਨੀ ਮੈਨੂੰ ਹੱਥ ਮਾਰਿਆ ਦੋਨੀ ਮੇਰੇ ਹੱਥੀ ਪੇ ਦੋਨੀ ਆਏ।
ਜੀ। ਜੀ।
ਸਰਦਾਰ ਬੀਬੇ ਤੋਂ ਤਿੰਨ ਹਜ਼ਾਰ ਰੁਪਇਆ ਲਿਆ, ਮੈਨੂੰ ਕਹਿੰਦਾ ਹੋਰ ਦੇ ਪੈਸੇ ਮੈਂ ਕਿੱਥੋਂ ਮੈਂ ਭਾਈ ਇਹ ਗੱਲ ਲੜਾਈ ਕੀਤੀ ਮੈਨੂੰ ਉਹਨੇ।
ਤੁਸੀਂ ਇੱਕ
ਆਪਣੇ ਸਮਾਜ ਬਾਰੇ, ਆਪਣੇ ਸਮਾਜ ਬਾਰੇ।
ਇੱਕ ਚੀਜ਼ ਦੇਖੋ, ਇੱਕ ਚੀਜ਼ ਦੇਖੋ, ਜਿਹੜਾ ਕੀ ਕਹਿੰਦੇ ਸਿਕਿਉਰਿਟੀ ਤੁਹਾਡੇ ਕੋਲ ਖੜੀ ਸੀ, ਉਹਨਾਂ ਨੇ ਕੋਈ ਨਹੀਂ ਕਿਹਾ?
ਆਂਦਾ ਹੋ ਭਾਈ।
ਸਿਕਿਉਰਿਟੀ ਨੇ ਕੁਛ ਨਹੀਂ ਕਿਹਾ? ਸਿਕਿਉਰਿਟੀ ਨੇ ਕੁਛ ਨਹੀਂ ਕਿਹਾ?
ਮੇਰੀ ਗੱਲ ਸੁਣੋ, ਮੇਰੇ ਹੱਥੀ ਪੇ ਦੋ ਸੌ ਪਚਾਨਵੇਂ ਰੋਟੀਆਂ, ਕਹਿੰਦਾ ਕਹਿੰਦਾ ਤੇਰੇ ਬਹੁਤ ਕੋਈ ਫਿਰ। ਭਾਜੀ ਸਰਦਾਰ ਜਾਂਦਾ।
ਪਰਚੀ ਜਿਹੜੇ ਕੱਟਦੇ ਪਏ ਹੋ?
ਹਾਂ ਭਾਜੀ, ਕਹਿੰਦਾ ਤੂੰ ਆਪਣੇ ਭਾਜੀ ਮੈਂ ਪਾਰਟੀ ਹੁਣ ਮੇਰੀ ਬਰਾਦਰੀ ਵਾਲੇ ਬੋਲਿਆ, ਇਹਦਾ ਮੈਨੂੰ ਇਨਸਾਫ ਚਾਹੀਦਾ ਭਾਜੀ। ਹੋਇਆ ਕੀ ਸੀਗਾ? ਭਾਜੀ ਮੈਂ ਪਾਰਟੀ ਹੋ ਗਿਆ, ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲਿਆ, ਮੈਨੂੰ ਕਹਿੰਦਾ ਤਿੰਨ ਹੋਰ ਦੇ, ਮੈਂ ਕਿਹਾ ਨਹੀਂ ਜਾਣਾ, ਕਹਿੰਦਾ ਭਾਈ ਇਹ ਕੋਈ ਜਾਣਾ ਇਹਨੇ ਦੋ ਸੌ ਸਰਦਾਰ ਦੋ ਸੌ ਪਚਾਨਵੇਂ ਰੋਟੀ ਭਾਈ। ਅੱਜ ਮੈਂ ਤੁਹਾਨੂੰ।